ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੜੇ ਸਤਿਕਾਰਯੋਗ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਬੱਬੂ ਜੀ।
ਹਾਂ, ਬੱਬੂ ਸਿੰਘ ਜੀ ਨਾਭੇ ਤੋਂ, ਜਿਨ੍ਹਾਂ ਦੀ ਬੜੀ ਹੀ ਸਾਡੇ ਨਾਲ ਪਿਆਰ ਹੈ, ਸਨੇਹ ਹੈ, Bhora sahib kaleran ਆ ਕੇ ਸੰਗਤਾਂ ਦੀ ਸੇਵਾ ਕਰਦੇ ਨੇ, ਪ੍ਰੇਮ ਵਾਲੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਸਰਦਾ ਪ੍ਰੇਮ ਭਾਵਨਾ ਦੇ ਨਾਲ ਸਕਾਰਪੀਓ ਗੱਡੀ ਹੈ। ਇਹਨਾਂ ਦੇ ਮਾਤਾ ਜੀ ਢਿੱਲੇ ਨੇ, ਮਨ 'ਚ ਸਰਦਾ ਬਣੀ ਕਿ ਆਪਾਂ ਸਥਾਨ ਨੂੰ ਗੱਡੀ ਦਾਨ ਕਰੀਏ। ਸਕਾਰਪੀਓ ਗੱਡੀ ਹੈ। ਇਹ ਮਨ ਦੇ ਵਿੱਚ ਇੱਕ ਬਲਬਲਾ ਲੈ ਕੇ ਆਏ ਕਿ ਅਸੀਂ ਗੱਡੀ ਦਾਨ ਕਰਨੀ ਹੈ ਬਾਬਾ ਜੀ ਨੂੰ, ਵੀ ਜਾਂ ਪੈਦਲ ਯਾਤਰਾ ਕਰਦੇ ਨੇ। ਇਹਨਾਂ ਨੇ ਚਾਬੀਆਂ ਸਾਨੂੰ ਦੇਤੀਆਂ, ਅਸੀਂ ਸਵੀਕਾਰ ਕਰੀਆਂ, ਪਰ ਗੁਰੂ ਮਹਾਰਾਜ ਦੀ ਰਹਿਤ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਨਾਂ ਵੱਲੋਂ ਦਿੱਤਾ ਸਵੀਕਾਰ ਕਰ ਲਿਆ। ਪਰ ਅਸੀਂ ਨਹੀਂ ਚਾਹੁੰਦੇ ਕਿ ਮਾਤਾ ਜੀ ਢਿੱਲੇ ਨੇ, ਬਿਮਾਰ ਨੇ, ਮਾਲਕ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ ਕਰੇ, ਇਸ ਦੀ ਆੜ ਦੇ ਵਿੱਚ ਅਸੀਂ ਗੱਡੀਆਂ ਦਾਨ ਦੇ ਰੂਪ ਚ ਲਈਏ। ਹਾਂ, ਮਾਤਾ ਚੜ੍ਹਦੀ ਕਲਾ ਦੇ ਵਿੱਚ ਆਉਣ, ਠੀਕ ਹੋਣ, ਤੰਦਰੁਸਤੀ ਬਖਸ਼ੇ ਮਾਲਕ ਮੇਰੇ ਸਤਿਗੁਰ ਪਾਤਸ਼ਾਹ ਕਿਰਪਾ ਕਰਨ। ਸੋ ਅਸੀਂ ਇਹਨਾਂ ਨੇ ਸਾਨੂੰ ਚਾਬੀ ਦਿੱਤੀ, ਸਾਡੀ ਸਤਿਕਾਰਯੋਗ ਸਰਦਾਰ ਬਿੱਕਰ ਸਿੰਘ ਜੀ ਮੈਂਬਰ ਸਾਹਿਬ, ਸਾਬਕਾ ਮੈਂਬਰ, ਸਾਡੇ ਗੁਰਮੁਖ ਸਿੰਘ ਜੀ ਆੜ੍ਹਤੀ ਜਾਂਗਰੀ ਤੋਂ, ਸਾਡੇ ਬੜੇ ਸਤਿਕਾਰਯੋਗ ਸੰਗਤਾਂ ਖੜੀਆਂ ਨੇ, ਸ਼ਖਸੀਅਤਾਂ ਨੇ। ਪਰ ਅਸੀਂ ਇਹ ਚਾਬੀ ਇਹਨਾਂ ਨੂੰ ਵਾਪਸ ਦਿੰਨੇ ਆ, ਕਿਉਂਕਿ ਇਹ ਮੇਰੇ ਮਨ ਨੂੰ ਇੱਕ ਗੱਲ ਮਾਤਾ ਦੇ ਬਿਮਾਰ ਹੋਣ ਤੇ ਖੁਸ਼ੀ ਦੇ ਵਿੱਚ ਤਾਂ ਗੱਲ ਹੋਰ ਹੁੰਦੀ ਹੈ ਵੀ ਮਾਤਾ ਬਿਮਾਰ ਹੋਵੇ, ਬਾਬਾ ਜੀ ਅਰਦਾਸ ਬੇਨਤੀ ਕਰੋ ਕਿ ਚੜ੍ਹਦੀ ਕਲਾ ਚ ਹੋਵੇ, ਮਾਲਕ ਤੰਦਰੁਸਤੀਆਂ ਬਖਸ਼ਣ। ਹਾਂ, ਕੋਈ ਚੰਗਾ ਸਮਾਂ ਆਇਆ ਉਦੋਂ ਦਾਨ ਰੂਪ ਦੇ ਵਿੱਚ ਕਿਸੇ ਗਰੀਬ ਦੀ ਸੇਵਾ ਕਰਨੀ ਤਾਂ ਸ਼ੋਭਾ ਬਣਦੀ ਹੈ। ਜੇ ਕਹੀਏ ਕਿ ਮਾਤਾ ਜੀ ਬਿਮਾਰ ਨੇ, ਅਸੀਂ ਅਰਦਾਸ ਬੇਨਤੀ ਕਰੀਏ, ਗੱਡੀਆਂ ਨੂੰ ਸਵੀਕਾਰ ਲਈਏ, ਪਰ ਇਹ ਸਾਡੇ ਕਿਰਦਾਰ ਕੁਸ਼ੀ ਹੋਵੇਗੀ। ਸੋ ਇਹ ਬੱਚੇ ਦਾ ਬਹੁਤ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਚੋਂ ਪ੍ਰੇਮ ਹੈ। ਕਦੇ ਖੁਸ਼ੀਆਂ ਦਾ ਵੇਲਾ ਆਇਆ ਉਦੋਂ ਅਸੀਂ ਜ਼ਰੂਰ ਕੋਈ ਐਸੀਆਂ ਸੁਗਾਤਾਂ ਮਾਲਕ ਦੀਆਂ ਬਖਸ਼ੀਆਂ ਹੋਈਆਂ ਜ਼ਰੂਰ ਸਵੀਕਾਰ ਕਰਾਂਗੇ। ਪਰ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਮਾਤਾ ਚੜ੍ਹਦੀ ਕਲਾ ਵਿੱਚ, ਤੁਸੀਂ ਵੀ ਸਾਰੇ ਅਰਦਾਸ ਬੇਨਤੀ ਕਰੋ ਕਿ ਇਹਦੀਆਂ ਸੁਗਾਤਾਂ ਖੁਸ਼ੀਆਂ ਦੇ ਵਿੱਚ ਸ਼ੋਭਾ ਦਿੰਦੀਆਂ ਨੇ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਤਾ ਜੀ ਚੜ੍ਹਦੀ ਕਲਾ ਦੇ ਨਾਲ ਇਸ ਥਾਂ ਤੇ ਆਉਣ, ਗੁਰੂ ਖੁਸ਼ੀਆਂ ਬਖਸ਼ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।